Bye. ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਲਾਲੀਪੁਰ ਦੇ ਖੇਤਾਂ 'ਚ ਪੁਰਾਣੀ ਰੰਜਿਸ਼ ਤੇ ਚੱਲਦਿਆਂ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ 35 ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਸੁਖਪ੍ਰੀਤ ਸਿੰਘ ਵੱਜੋਂ ਹੋਈ ਹੈ ਜੋ ਕਿ ਆਪਣੇ ਭੂਆ ਦੇ ਪਿੰਡ ਰਹਿੰਦਾ ਸੀ ਤੇ ਸੁਖਪ੍ਰੀਤ ਦਾ ਆਪਣਾ ਪਿੰਡ ਹਰੀਕੇ ਆ। ਪੁਰਾਣੀ ਰੰਜਿਸ਼ ਤੇ ਚੱਲਦਿਆਂ ਪੂਰਾ ਕਾਰਾ ਜਿਹੜਾ ਪੂਰੀ ਵਾਰਦਾਤ ਨੂੰ ਅੰਜਾਮ ਨੌਜਵਾਨਾਂ ਦੇ ਵੱਲੋਂ ਦਿੱਤਾ ਗਿਆ ਆਉਂਦੇ ਨੇ ਗੋਲੀਆਂ ਚਲਾਉਂਦੇ ਨੇ ਤੇ ਗੋਲੀਆਂ ਚੁਲਾ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰਕ ਮੈਂਬਰ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ। ਸਰ ਜੀ ਅੱਜ ਇਥੇ ਸਪੌਟ ਤੇ ਆਏ ਜੋ ਪਿੰਡ ਗਲਾਲੀਪੁਰ ਕੀ ਘਟਨਾ ਵਾਪਰੀ ਕੋਈ ਕਤਲ ਦੀ ਘਟਨਾ ਸਾਹਮਣੇ ਆ ਰਹੀ ਹੈ ਦੇਖੋ ਜਿਹੜਾ ਸਾਨੂੰ ਸਾਈਡ ਵਾਲੇ ਇੰਟੀਮੇਸ਼ਨ ਆਈ ਹੈ ਕਿ ਕੋਈ ਅਨਨੋਨ ਪਰਸਨ ਆ ਕੇ ਜਿਹੜੇ ਤੇ ਇੱਕ ਇਥੇ ਪਹਿਲਾਂ ਉਹ ਵੀ 302 406 ਸੀ ਪੀਓ ਬੜਿਆ ਸੀ ਬਟ ਅਜੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਜੇ ਇਹਦੀ ਬੰਦੇ ਦੀ ਡੈਥ ਹੋਈ ਹੈ ਫਰਦਰ ਇਹ ਹੈ ਕਿ ਅਸੀਂ ਮੌਕਾ ਵਿਸਿਟ ਕਰ ਲਿਆ ਥੈਨ ਇਸ ਤੋਂ ਬਾਅਦ ਅਸੀਂ ਹੁਣ ਸੀਸੀਟੀਵੀ ਚੈੱਕ ਕਰਾਂਗੇ ਕਿ ਕਿਹੜੇ ਬੰਦੇ ਆਏ ਆ ਕਰਦਿਆਂ ਦੇ ਬਿਆਨ ਤੇ ਜੋ ਬੰਦੀ ਕਲੋਨਿੰਗ ਕਰਦੀ ਕੀਤੀ ਕਿੰਨੇ ਕਵਜੇ ਦੀ ਗੱਲ ਹੈ ਸਰ ਇਹ ਕਰੀਬ 2:30 ਵਜੇ ਦੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਇਹ ਦੇਖੋ ਇਹ ਸਾਰੀ ਚੀਜ਼ ਨੂੰ ਕਲੀਅਰਫਾਈ ਕਰਕੇ ਜੋ ਇਨਵੈਸਟੀਗੇਸ਼ਨ ਦੇ ਮਤਲਬ ਤੌਰ ਤੇ ਕਾਨੂੰਨ ਅਨੁਸਾਰ ਕਰਵਾਈ ਕੀਤੀ ਹੈ ਇੱਕ ਪਰਿਵਾਰ ਨੇ ਕੋਈ ਬਿਆਨ ਦਰਜ ਕਰਵਾਇਆ ਕਿਸ ਦੇ ਬਰ ਕੋਈ ਹਾਂ ਬਿਲਕੁਲ ਉਹਨਾਂ ਦੇ ਬੇ ਸਟੇਟਮੈਂਟ ਲੈ ਕੇ ਐਫਆਈਆ ਦਰਜ ਕਰ ਲੱਗੇ ਇੱਕ ਸਾਰ ਜਿਹੜਾ ਗਵਾਹ ਵੀ ਦੱਸਿਆ ਜਾ ਰਿਹਾ ਕਿ ਨੌਜਵਾਨ ਕੀਤਾ ਦੇਖੋ ਇਸ ਚੀਜ਼ ਨੂੰ ਜੇ ਵੈਰੀਫਾਈ ਕਰਾਂਗੇ ਇਨਵੈਸਟੀਗੇਸ਼ਨ ਦਾ 파ਟ ਹੈ ਗੱਲ ਕੀ ਹੈ ਵਿੱਚੋਂ ਦੇਖੋ ਸੀਸੀਟੀਵੀ ਕੈਮਰੇ ਦੇ ਵਿੱਚ ਸਾਨੂੰ ਸਾਰੀ ਗੱਲ ਕਲੀਅਰ ਹੋ ਜਾ